ਆਵਕ ਸਰੋਤ ਸਮੂਹ ਸਿਧਾਂਤ ਕੇ ਕਵੀ ਦਰਬਾਰ ਸਜਿਆ, ਕਵੀ ਕਵਿਤਾ ਸੁਣਾ ਰਹੇ ਨੇ। ਉਦੋਂ ਬਵੰਜਾ ਪੂਰੇ ਨਹੀਂ ਸਨ ਹੋਏ। ਇੱਕ ਕਵੀ ਆ, ਇੱਕ ਸੱਜਣ ਆਇਆ ਜੀ, ਉਹਨੇ ਜਿਹੜਾ ਪਜਾਮਾ ਪਾਇਆ ਉਹ ਗੋਡਿਆਂ ਤੋਂ ਘਸਿਆ ਹੋਇਆ, ਅਰਕਾਂ ਤੋਂ ਕੁੜਤਾ ਘਸਿਆ। ਉਹ ਜਿਹੜਾ ਟਾਈਮ ਤਕਸੀਮ ਕਰ ਰਿਹਾ ਸੀ ਨਾ, ਉਹਨੂੰ ਕਹਿੰਦਾ ਵੀ ਮੈਂ ਨਾ ਕਵੀ ਹਾਂ, ਕਵਿਤਾ ਸੁਣਾਣੀ ਹੈ। ਉਹ ਕਹਿੰਦਾ ਭਾਈ ਸੂਚੀ ਤਾਂ ਮਹਾਰਾਜ ਨੇ ਦਿੱਤੀ ਹੈ, ਮੈਂ ਪੁੱਛ ਲਈ ਹਾਂ। ਸਤਿਗੁਰੂ ਜੀ ਨੇ ਪੁੱਛਿਆ, ਮਹਾਰਾਜ ਜਿਹੜਾ ਸੱਜਣ ਅੱਜ ਆਇਆ ਨਾ ਸਾਹਮਣੇ, ਇਹ ਕਵਿਤਾ ਸੁਣਾਣੀ ਚਾਹੁੰਦਾ ਹੈ। ਹਜ਼ੂਰ ਨੇ ਫਰਮਾਇਆ ਕਿ ਗੁਰੂ ਘਰ ਆਇਆ ਆਸ ਕਰਕੇ, ਜਦੋਂ ਸਾਰੇ ਕਵੀ ਸੁਣਾ ਚੁੱਕੇ ਹੋਣਗੇ ਇਹਨਾਂ ਨੂੰ ਸਮਾਂ ਦੇ ਦਿਓ। ਸਾਰੇ ਭੁਗਤ ਗਏ ਜੀ। ਉਹਨਾਂ ਕਿਹਾ ਸੰਗਤ ਜੀ ਅੱਜ ਟਿਕ ਜਾਇਓ, ਇੱਕ ਨਵੇਂ ਕਵੀ ਸੱਜਣ ਆਏ ਨੇ, ਨਾਮ ਇਹਨਾਂ ਦਾ ਹੀਰ ਹੈ, ਇਹ ਕਵਿਤਾ ਸੁਣਾਉਣਗੇ। ਜਦੋਂ ਨਾਮ ਅਨਾਉਂਸ ਕੀਤਾ ਤੇ ਉਹ ਮਹਾਰਾਜ ਦੇ ਸਾਹਮਣੇ ਖਲੋ ਗਿਆ ਜਾ ਕੇ, ਸਟੇਜ ਤੇ ਨਹੀਂ ਗਿਆ। ਉਹ ਪਹਿਲਾਂ ਬੈਠਕਾਂ ਮਾਰਨ ਲੱਗ ਪਿਆ ਜੀ, ਵੱਟਾਂ ਤੇ ਹੱਥ ਮਾਰੇ, ਡੌਲਿਆਂ ਤੇ। ਉਹ ਸਿੰਘ ਉੱਠਿਆ, ਉਹਨੇ ਕਿਹਾ ਵੀ ਤੂੰ ਕਵੀ ਹੈ ਕਿ ਪਹਿਲਵਾਨ ਹੈ?